10 ਲੱਖ 5 ਹਜ਼ਾਰ ਬਣ ਗਿਆ। ਫੇਰ ਜੀ ਉਹ 'ਚ ਇੰਟਰਸਟ ਪਾ ਕੇ ਤੁਹਾਨੂੰ ਅਸੀਂ 4 ਸਾਲ ਬਾਅਦ ਜਦੋਂ ਵੋਲੰਟਰੀ ਰਿਟਾਇਰ ਨਹੀਂ ਕਰਾਂਗੇ, ਕੰਪਲਸਰੀ ਰਿਟਾਇਰ ਕਰਾਂਗੇ 22-23 ਸਾਲ ਦੇ ਮੁੰਡੇ ਨੂੰ, ਤੇ ਤੁਸੀਂ ਜੀ ਸਾਡੇ ਕੋਲੋਂ 11 ਲੱਖ ਰੁਪਇਆ ਅਸੀਂ ਤੁਹਾਨੂੰ ਦੇ ਰਹੇ ਹਾਂ, ਜਦ ਕਿ ਸਰਕਾਰ ਸਿਰਫ 5.5 ਲੱਖ ਦੇ ਰਹੀ ਹੈ, ਬਾਕੀ ਤਾਂ ਉਹਦਾ ਆਪਣਾ ਹੈ, ਉਹਨੇ ਮਿਹਨਤ ਕੀਤੀ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਫਿਰ ਜਿਹੜਾ ਸਾਡੀ ਪਰਿਵਾਰਕ ਸਾਂਝ ਐਕਸ ਸਰਵਿਸਮੈਨ ਦੀ, ਪੰਜਾਬ ਦੇ ਵਿੱਚ ਇਸ ਵੇਲੇ 3.5 ਲੱਖ ਦੇ ਕਰੀਬ ਐਕਸ ਸਰਵਿਸਮੈਨ, 75,000 ਵਿਡੋਸ ਨੇ, ਠੀਕ ਹੈ। ਉਹਨਾਂ ਦੇ ਉੱਤੇ ਹਰ ਇੱਕ ਫੈਮਿਲੀ ਦੇ ਉੱਤੇ ਦੋ ਡਿਪੈਂਡੈਂਟ ਨੇ, ਟੋਟਲ 8 ਲੱਖ ਇਹੋ ਜਿਹੇ ਪਰਿਵਾਰ ਨੇ ਜਿਹਨੂੰ ਅਸੀਂ ਜਦੋਂ ਵੀ ਮਿਲਦੇ ਹਾਂ, ਚਾਹੇ ਉਹ ਕਾਂਸਟੇਬਲ ਦੀ ਫੈਮਿਲੀ ਹੈ ਜਵਾਨ ਦੀ, ਚਾਹੇ ਉਹ ਅਫਸਰ ਦੀ ਐਕਸ ਸਰਵਿਸਮੈਨ ਹੈ। ਤੁਸੀਂ ਦੇਖੋ, ਅਸੀਂ ਸਾਰਾਗੜ੍ਹੀ ਦੀ ਬੈਟਲ ਨੂੰ ਹਰ ਸਾਲ ਕਮੈਮੋਰੇਟ ਕਰਦੇ ਹਾਂ, ਈਵਨ ਬ੍ਰਿਟਿਸ਼ ਇੰਡੀਆ ਕਰਦਾ ਹੈ, ਬ੍ਰਿਟਿਸ਼ ਗਵਰਨਮੈਂਟ ਕਰਦੀ ਹੈ। ਇਹ ਸਾਰੀਆਂ ਗੱਲਾਂ ਨੂੰ ਅਸੀਂ ਜੇ ਫੌਜ ਦੀ ਲੜਾਈ ਕਰਨੀ ਆ, ਇਹ ਸਰਕਾਰ ਨੇ ਇੱਕ ਵਾਰੀ ਵਨ ਪੈਨਸ਼ਨ ਵਨ ਰੈਂਕ ਦੀ ਗੱਲ ਕੀਤੀ, ਹੁਣ ਇਹਨਾਂ ਨੇ ਸਕੀਮ ਕੱਢ ਦਿੱਤੀ ਨੋ ਪੈਨਸ਼ਨ। ਫਿਰ ਸਾਡੇ ਅਨਇੰਪਲੋਇਮੈਂਟ ਰੇਸ਼ੀਓ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਕਈ ਸਾਲਾਂ 'ਚ ਕਿੰਨੀ ਵੱਧ ਗਈ। ਅਸੀਂ ਆਪਣੇ ਜਵਾਨ ਨੂੰ ਇੰਜ ਨਹੀਂ ਕਰ ਸਕਦੇ ਕਿ ਅਸੀਂ ਤੈਨੂੰ ਵਰਤ ਲਿਆ 4 ਸਾਲ, ਉਸ ਤੋਂ ਬਾਅਦ ਜਾ 75% ਕੱਢ ਕੇ ਬਾਹਰ ਮਾਰੇ ਔਰ ਅਨਇੰਪਲੋਇਮੈਂਟ ਵਾਈਲਡ ਵਰਲਡ ਦੇ ਵਿੱਚ ਫਿਰ ਉਹਨਾਂ ਨੂੰ ਘੁੰਮਣ ਦਿਓ। ਕਾਰਪੋਰੇਟ ਵਰਲਡ 'ਚ ਠੀਕ ਆ, ਮੈਂ ਇੱਕ ਬੰਦਾ 4 ਸਾਲ ਲਈ ਬਹੁਤ ਅਕਾਊਂਟੈਂਟ ਬਣਿਆ, ਦੂਜੀ ਫੈਕਟਰੀ 'ਚ ਚਲ ਗਿਆ। ਇੱਕ ਨੇ ਕੰਪਿਊਟਰ ਦਾ ਕੰਮ ਕੀਤਾ, ਉਹ ਕੰਪਿਊਟਰ ਦਾ ਦੂਜੀ ਫੈਕਟਰੀ ਚਲ ਗਿਆ। ਕਈ ਇਹੋ ਜਿਹੇ ਵੀ ਬਣੇ ਜਿਨ੍ਹਾਂ ਨੇ ਉੱਥੋਂ ਸਿੱਖ ਕੇ ਆਪਣੀ ਫੈਕਟਰੀ ਬਣਾ ਲਈ, ਆਪਣੀ ਸਟਾਰਟਅਪ ਕਰ ਲਿਆ, ਉਹ ਕਰ ਲਏ। ਲੇਕਿਨ ਫੌਜ ਦਾ ਜਵਾਨ ਜਿਹਨੇ ਟ੍ਰੇਨਿੰਗ ਲੈਣੀ ਹੈ, ਉਸ ਤੋਂ ਬਾਅਦ 4 ਸਾਲ ਉਹਨੇ ਨੌਕਰੀ ਕਰਨੀ ਹੈ, 6 ਮਹੀਨੇ ਦੀ ਫਿਰ ਟ੍ਰੇਨਿੰਗ ਦੇਖੋ, 6 ਮਹੀਨੇ ਦੀ ਟ੍ਰੇਨਿੰਗ ਦੇ ਵਿੱਚ ਕੋਈ ਇਹੋ ਜਿਹਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਅਸੀਂ ਆਪਣਾ ਟ੍ਰੇਨਰ ਤੇ ਮੁਲਾਜ਼ਮ ਜਿਹੜਾ ਫੌਜੀ ਜਵਾਨ ਆ ਉਹਨੂੰ ਤਿਆਰ ਨਹੀਂ ਕਰ ਸਕਦੇ, ਕਿਉਂਕਿ ਸਾਡੀ ਜਿੰਨੀ ਇਸ ਵੇਲੇ ਰਾਈਫਲ ਤੋਂ ਲੈ ਕੇ ਟੈਂਕ ਤੱਕ, ਮਿਸਾਈਲਾਂ ਤੱਕ, ਡਰੋਨਸ ਤੱਕ ਟੈਕ ਇਨਵੋਲਵਡ ਆ, ਹਾਈ ਟੈਕ ਇਨਵੋਲਵਡ ਆ। ਅਸੀਂ ਯਾਦ ਆ ਮੈਨੂੰ ਜਦੋਂ ਅਸੀਂ ਸਟਾਪ ਗੈਪ ਅਰੇਂਜਮੈਂਟ ਵਾਸਤੇ ਅੱਤਵਾਦ ਦੇ ਦੌਰਾਨ ਐਸਪੀਓ ਭਰਤੀ ਕੀਤੇ ਸੀ, ਉਹਨਾਂ ਨੂੰ ਅਸੀਂ ਕੁਝ ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਤਿਆਰ ਕੀਤਾ ਸੀ for a stop gap arrangement. ਉਹਨਾਂ ਨੂੰ ਵੀ ਅਸੀਂ ਮੰਥਲੀ ਐਮੋਲੂਮੈਂਟਸ ਦਿੰਦੇ ਸੀ, ਨਾ ਕਿ ਕੋਈ ਉਹਨਾਂ ਨੂੰ ਫਿਕਸ ਪੇ ਦਿੱਤੀ ਸੀ, ਪੇ ਸਟਰਕਚਰ ਪੇ ਦਿੱਤੀ ਸੀ। ਤੇ ਅਸੀਂ ਰਿਟਨ ਆਰਡਰ ਜਾਰੀ ਕੀਤਾ ਸੀ ਕਿ no automatic weapon will be given to SP। ਫੌਜ ਦੇ ਵਿੱਚ ਇੰਜ ਨਹੀਂ ਹੋ ਸਕਦਾ ਕਿ ਤੁਸੀਂ ਕਹੋ ਜੀ ਕਿ ਇਹਨੂੰ ਆਹ ਵਾਲਾ ਵੈਪਨ ਨਹੀਂ ਦਿੱਤਾ ਜਾ ਸਕਦਾ। ਇਹ ਹਾਈ ਟੈਕ ਵੈਪਨ ਨੂੰ ਚਲਾਉਣ ਵਾਸਤੇ ਇੱਕ ਯੰਗ ਮੁੰਡੇ ਨੂੰ ਟ੍ਰੇਨਿੰਗ ਦੇਣ ਤੋਂ ਬਾਅਦ ਉਹਨੂੰ ਉਹਦੇ ਨਾਲ ਕੰਫਰਟੇਬਲ ਹੋਣਾ ਪਊਗਾ। ਫਿਰ ਜਿਹੜੀ ਟੀਮ 'ਚ ਉਹਨੇ ਕੰਮ ਕਰਨਾ ਹੈ, ਚਾਹੇ ਉਹ ਟੈਂਕ 'ਚ ਹੀ ਮੰਨ ਲਓ ਕੰਮ ਕਰਨਾ ਹੈ, ਜੋ ਮੈਂ ਪਤਾ ਕੀਤਾ ਹੈ ਵੱਖ-ਵੱਖ ਰਿਟਾਇਰਡ ਜਨਰਲਸ ਨਾਲ ਗੱਲ ਕਰਕੇ, ਉਹ ਕਹਿੰਦੇ ਜੀ 6 ਮਹੀਨੇ ਵਿੱਚ ਤੇ ਟੈਂਕ ਨੂੰ ਤੇ ਟੈਂਕ ਦੀ ਟੀਮ ਦੇ ਨਾਲ ਜੁੜਨਾ, ਉਹਦੇ ਨਾਲ ਕੰਫਰਟੇਬਲ ਹੋਣਾ। ਕਹਿਣ ਦਾ ਮਤਲਬ ਹੈ ਕਿ ਮੈਂ ਆਪਣੇ ਅਗਨੀਵੀਰ ਨੂੰ ਇੰਨੇ ਰਿਸਕ ਤੇ ਨਹੀਂ ਸੁੱਟ ਸਕਦਾ ਕਿ ਉਹਨੂੰ ਪੂਰੀ ਟ੍ਰੇਨਿੰਗ ਦਵਾਂ ਨਾ, ਨਾ ਹੀ ਉਹ ਐਡਜਸਟ ਕਰ ਸਕੇ, ਉਹ ਉਸ ਹਾਈਟੈਕ ਵੈਪਨ ਨੂੰ ਹੈਂਡਲ ਕਰਨ 'ਚ ਵੀ ਕੰਫਰਟੇਬਲ ਨਾ ਹੋਏ, ਤੇ ਮੰਨ ਲਓ ਉਹਨੂੰ ਲੜਾਈ 'ਚ ਲੜਨਾ ਪੈ ਗਿਆ ਤੇ ਉਹਦਾ ਨੁਕਸਾਨ ਹੋਏਗਾ ਜਾਂ ਸਾਡਾ ਨੁਕਸਾਨ ਹੋਏਗਾ ਡਿਫੈਂਸ ਦਾ। ਇਹ ਦੋਨੇ ਚੀਜ਼ਾਂ ਵਾਜਬ ਨਹੀਂ ਆ। ਅਗਲੀ ਗੱਲ, ਤੁਸੀਂ ਗਲਵਾਨ ਸਕਰਮਿਸ਼ਸ ਲੇਟਰ ਦੇਖੀ ਹੋਏਗੀ, ਉਹ 'ਚ ਸਾਡਾ ਇੱਕ 23 ਸਾਲ ਦਾ ਮੁੰਡਾ ਆ ਜਿਹਨੇ ਮਹਾਵੀਰ ਚੱਕਰਾ ਜਿੱਤਿਆ, ਇਕੱਲੇ ਨੇ ਕੀਤਾ, ਲੇਕਿਨ ਉਹ ਪਰਮਾਨੈਂਟ ਜਵਾਨ ਸੀਗਾ, ਉਹਨੇ ਆਪਣੀ ਲੜਾਈ ਲੜੀ। ਇੱਥੇ 6.5 ਮਹੀਨੇ ਤੇ ਤੁਸੀਂ ਉਹਨੂੰ ਕਹਿ ਦਿੱਤਾ ਕਿ ਤੂੰ ਕਰ, ਉਸ ਤੋਂ ਬਾਅਦ 3.5 ਸਾਲ ਕਹਿ ਦਿੱਤਾ ਤੂੰ ਚਲੇ ਜਾ। ਇਹ ਸਾਡਾ ਇੱਕ ਨਾਰਮਲ ਰੂਟੀਨ ਆ ਕਿ ਅਸੀਂ 6 ਮਹੀਨੇ ਜਦੋਂ ਰਹਿ ਜਾਂਦੇ ਨਾ ਰਿਟਾਇਰਮੈਂਟ ਦੇ ਜਾਂ ਸਾਲ, ਹਰ ਕੋਈ ਸੋਚਦਾ ਕਿ ਹੁਣ ਜੀ ਕੁਝ ਕਰਿਓ ਨਾ, ਇਹ ਨਾ ਹੋਏ ਕਿ ਕੋਈ ਗਲਤ ਗੱਲ ਹੋ ਜੇ ਜਾਂ ਇਹੋ ਜਿਹਾ ਸਟੈਪ ਹੋ ਜੇ। ਅਗਲੀ ਗੱਲ ਕਿ ਜਿਹੜੇ 25% ਤੁਸੀਂ ਰੱਖਣੇ ਨੇ 40,000 ਭਰਤੀ ਕਰਕੇ, ਉਹਨਾਂ ਦਾ ਕੀ ਹੈ, ਕਿਹੜਾ ਤੌਰ ਤਰੀਕਾ ਵਰਤੋਗੇ? ਫਿਰ ਜਿਹੜੇ 75% ਤੁਸੀਂ ਕੱਢ ਦਿੱਤੇ, ਉਹਨਾਂ ਨੂੰ ਇਮੀਡੀਏਟ EMPLOYMENT ਨਹੀਂ ਮਿਲਣੀ, ਨਾ ਹੀ ਉਹਨਾਂ ਨੇ ਐਕਸ ਸਰਵਿਸਮੈਨ ਦੇ ਬੈਨੀਫਿਟ ਲੈਣੇ ਨੇ। ਇਹਦਾ ਮਤਲਬ ਜਿਹੜੀ ਗੱਲ ਸਾਡੀ ਹਿੰਦੁਸਤਾਨ ਦੀ ਫੌਜ ਆ, ਸਾਡਾ ਪਰਿਵਾਰ ਆ 15 ਲੱਖ, ਅਸੀਂ ਉਹਨਾਂ ਨੂੰ ਪਰਿਵਾਰ ਦੇ ਤੌਰ ਤੇ ਟਰੀਟ ਕਰਦੇ ਹਾਂ, ਟੀਮ ਦੇ ਤੌਰ ਤੇ ਟਰੀਟ ਨਹੀਂ ਕਰਦੇ। ਉਹਦਾ ਪ੍ਰੋਫਿਟ ਮੋਟਿਵ ਨਹੀਂ ਆ, ਉਹਨੇ ਜਾਨ ਦੇਣੀ ਆ। ਆ ਹੁਣ ਵੀ ਤੁਸੀਂ ਦੇਖੋਗੇ ਜਿਹੜੇ ਈਵਨ ਅਗਨੀਵੀਰ 'ਚ ਵੀ ਦੋ ਮੁੰਡੇ ਉਹਨਾਂ ਚੋਂ ਪੰਜਾਬ ਦੇ ਨੇ। ਉਸ ਤੋਂ ਬਾਅਦ ਉਹ ਕਿਹੜੀ ਕੈਟੇਗਰੀ 'ਚ ਜਾਣਗੇ, ਉਹ ਪ੍ਰਾਈਡ ਕਿੱਧਰ ਨੂੰ ਜਾਏਗਾ? ਜਿੰਨੀ ਦੇਰ ਤੱਕ ਮਾਣ ਤਾਣ ਸਤਕਾਰ ਪ੍ਰਾਈਡ ਹਿਸਟਰੀ ਹੈਰੀਟੇਜ ਮੇਰੇ ਮਨ 'ਚ ਨਹੀਂ ਆ, ਮੈਂ ਫੌਜ ਲਈ ਲੜਨ ਦੀ, ਆਪਣੀ ਜਾਨ ਦੇਣ ਲਈ ਤਿਆਰ ਨਹੀਂ ਹੁੰਦਾ। ਅਗਲੀ ਗੱਲ, ਤੁਸੀਂ ਦੇਖੋਗੇ ਸਾਡੀ ਸਭ ਤੋਂ ਵੱਡੀ ਵਧੀਆ ਰੈਜੀਮੈਂਟ ਇੱਕ ਦੇ ਵਿੱਚੋਂ ਇੱਕ ਗੋਰਖਾ ਰੈਜੀਮੈਂਟ, ਮਾਨਕ ਸ਼ਾਹ ਵਰਗੇ ਉਹਨਾਂ ਦੇ ਕਮਾਂਡਰ ਰਹੇ ਨੇ। ਇਹਨਾਂ ਦੀ ਜਿਹੜੀ ਸੰਧੀ ਆ ਨੇਪਾਲ ਦੇ ਗੋਰਖਾਸ ਭਰਤੀ ਕਰਨ ਲਈ, ਇਤਿਹਾਸ ਦੇ ਵਿੱਚ ਇਹ ਗੱਲ ਆ ਕਿ 1815 ਦੇ ਵਿੱਚ ਸਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਗੁਰਖਾਸ ਨੂੰ ਕਾਂਗੜਾ ਦੀ ਲੜਾਈ ਤੋਂ ਬਾਅਦ ਭਰਤੀ ਕੀਤਾ। ਅਜੇ ਵੀ ਐਕਸ ਸਰਵਿਸਮੈਨ ਨੂੰ ਲਾਹੌਰੀ ਕਹਿੰਦੇ ਨੇ, ਇਸ ਕਰਕੇ ਲਾਹੌਰੇ ਕਹਿੰਦੇ ਨੇ। 9 ਨਵੰਬਰ 1947 ਦਾ ਇੱਕ ਟਰਾਈਪਾਰਟਾਈਟ ਐਗਰੀਮੈਂਟ ਆ ਕਿ ਬ੍ਰਿਟਿਸ਼ ਇੰਡੀਅਨ ਤੇ ਨੇਪਾਲ ਨਾਲ ਕਿ ਅਸੀਂ ਤੁਹਾਡੇ ਫੌਜੀ ਰੱਖਾਂਗੇ ਗੋਰਖਾ ਵਾਲੇ, ਔਰ ਉਹਨਾਂ ਨੂੰ ਪੱਕਿਆਂ ਰੱਖਾਂਗੇ ਔਰ ਉਹਨਾਂ ਨੂੰ ਪ੍ਰੋਪਰ ਇਮੋਲੂਮੈਂਟਸ ਤੇ ਰੱਖਾਂਗੇ। ਹੁਣ ਜਦੋਂ ਅਗਨੀਵੀਰ ਦੀ ਸਕੀਮ ਬਣੀ ਅਗਨੀਪਥ ਦੀ, ਨੇਪਾਲ ਦੇ ਵਿੱਚ ਆਵਾਜ਼ ਉੱਠੀ ਕਿ ਅਸੀਂ ਹੁਣ ਤੁਹਾਨੂੰ ਫੌਜ 'ਚ ਬੰਦੇ ਨਹੀਂ ਦਵਾਂਗੇ ਆਪਣੇ।
ਉਹਨਾਂ ਨੇ ਕਿਹਾ, ਇਹਦਾ ਮਤਲਬ ਜੇ ਫਰਜ਼ ਕਰੋ ਇਹ ਲਾਗੂ ਗੱਲ ਹੋ ਜਾਂਦੀ ਹੈ ਤੇ 5, 7, 8 ਸਾਲ ਦੇ ਵਿੱਚ ਰਿਟਾਇਰਮੈਂਟ ਦੇ ਹਿਸਾਬ ਨਾਲ ਗੁਰਖਾ ਰੈਜੀਮੈਂਟ ਹਿੰਦੁਸਤਾਨ ਚੋਂ ਖਤਮ ਹੀ ਹੋ ਜਾਏਗੀ। ਨਾਰਮਲ ਇਨਸਾਨ ਇਹਦਾ ਇਹ ਜਵਾਬ ਦਿੰਦਾ ਹੈ ਕਿ ਹੋ ਜਾਏ ਖਤਮ। ਨਹੀਂ, ਇਹ ਸਟ੍ਰੈਟੇਜਿਕ ਡਿਫੈਂਸ ਦਾ ਹਿੱਸਾ ਹੈ। ਅਸੀਂ ਗੱਲ ਕਰਦੇ ਹਾਂ ਦੋ ਫਰੰਟ ਵਾਰ ਦੀ। ਦੋ ਫਰੰਟ ਵਾਰ ਦੇ ਵਿੱਚ ਇੱਕ ਪਾਸੇ ਚੀਨ ਹੈ, ਇੱਕ ਪਾਸੇ ਪਾਕਿਸਤਾਨ ਹੈ। ਮਾਲਦੀਵ ਸਾਡੇ ਕੋਲੋਂ ਆਲਰੇਡੀ ਨਿਕਲ ਗਿਆ। ਚੀਨ ਸਾਨੂੰ ਇਨਸਰਕਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਤੇ ਬੜੀ ਖੁਸ਼ੀ ਨਾਲ ਚਾਹੂਗਾ ਕਿ ਮੇਰੇ ਐਕਸ ਸਰਵਿਸਮੈਨ, ਐਂਬੈਸਡਰ ਵੀਰ ਭਰਾ ਜਿਹੜੇ ਸਾਡੇ ਇਸ ਫੌਜ ਦੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੇ ਉੱਥੇ ਗਵਾਹ ਨੇ, ਸਾਡੇ ਨਾਲ ਖੜਦੇ ਨੇ, ਠੀਕ ਹੈ, ਔਰ ਸਾਡੀ ਧਰਮ ਦੇ ਨਾਲ ਦੀ ਸਟੇਟ ਆ ਪੂਰੀ, ਉਹ ਖਤਮ ਹੋ ਜਾਣ ਤੇ ਚੀਨ ਵਾਲੇ ਤੇ ਬੜੇ ਖੁਸ਼ ਹੋਣਗੇ। ਮਾਲਦੀਵ ਵਾਂਗੂ ਸਾਡੇ ਨੂੰ ਨੇਪਾਲ ਨੂੰ ਵੀ ਅਨਡੌਕ ਕਰ ਲੈਣਗੇ। ਸਾਡੀ ਸਟ੍ਰੈਟੇਜਿਕ ਡਿਫੈਂਸ 'ਚ ਕਮਜ਼ੋਰੀ ਆਏਗੀ। ਸਾਡਾ ਸਭ ਤੋਂ ਵੱਡਾ ਪਿਰਾਮਿਡ ਫੌਜ ਦੇ ਵਿੱਚ ਜਵਾਨ ਦਾ ਹੈ, ਠੀਕ ਹੈ, ਉਹਦੇ ਵਿੱਚ ਤੁਸੀਂ ਦੁਫਾਂਗੜ ਪਾ ਦਿੱਤੀ, ਅਗਨੀਵੀਰ ਬਣਾ ਦਿੱਤੇ ਤੇ ਫੌਜੀ ਬਣਾ ਦਿੱਤੇ। ਮੈਂ ਤੁਹਾਡਾ ਧਿਆਨ ਇਤਿਹਾਸ ਵੱਲ ਲਿਜਾਉਣਾ ਚਾਹੂੰਗਾ। 770 AD ਚੋਂ, ਮੈਂ ਹਿਸਟਰੀ ਦਾ ਸਟੂਡੈਂਟ ਹਾਂ, ਹਿਸਟਰੀ ਪੜ੍ਹਦਾ ਹਾਂ, ਮਿਲਟਰੀ ਸਟੱਡੀ ਪੜ੍ਹਦਾ ਹਾਂ। 770 AD ਤੋਂ ਜਦੋਂ ਸਾਡੇ ਤੇ ਰੇਡਰ ਸ਼ੁਰੂ ਹੋਏ ਤੇ ਅਸੀਂ ਕਿਉਂ ਮਰੇ ਜਾਂ ਕਿਉਂ ਹਾਰ ਖਾਧੀ? ਕਿਉਂਕਿ ਅਸੀਂ ਡਿਵਾਈਡਡ ਸੀ। ਅਸੀਂ ਫੌਜ ਨੂੰ ਡਿਵਾਈਡ ਨਹੀਂ ਕਰਨਾ ਚਾਹੁੰਦੇ। ਇਹ ਸਾਰੀਆਂ ਗੱਲਾਂ ਦਾ ਕਾਂਗਰਸ ਪਾਰਟੀ ਨੇ ਰਿਵਿਊ ਕੀਤਾ। ਕਾਂਗਰਸ ਪਾਰਟੀ ਨੇ ਇਸੇ ਕਰਕੇ ਆਪਣੇ ਨਿਆਂ ਪੱਤਰਾਂ 'ਚ, ਮੈਨੀਫੈਸਟੋ ਦੇ ਵਿੱਚ ਦੋ ਗੱਲਾਂ ਕਹੀਆਂ। ਅਸੀਂ ਨੈਸ਼ਨਲ ਸਿਕਿਉਰਿਟੀ ਵਾਸਤੇ ਜਿਹੜੇ ਸਾਡੇ ਫੌਜ ਦੇ ਜਵਾਨ ਸਾਡੇ ਲਈ ਲੜਦੇ ਨੇ, ਸ਼ਹਾਦਤਾਂ ਦਿੰਦੇ ਨੇ, ਉਹਨਾਂ ਨੂੰ ਇਗਨੋਰ ਨਹੀਂ ਕਰਾਂਗੇ। ਉਹਨਾਂ ਦੀ ਸਟੇਬਿਲਿਟੀ ਤੇ ਪ੍ਰਾਈਡ ਤੇ ਆਨਰ ਦਾ ਖਿਆਲ ਰੱਖਾਂਗੇ। ਅਸੀਂ ਅਗਨੀਵੀਰ ਦੀ, ਅਗਨੀਪਥ ਦੀ ਪ੍ਰਥਾ ਨੂੰ ਖਤਮ ਕਰਾਂਗੇ। ਅਸੀਂ ਓਰੀਜਨਲ ਮੋਡ ਆਫ ਐਨਰੋਲਮੈਂਟ ਤੇ ਜਾਵਾਂਗੇ। 15.5 ਸਾਲ ਉਹ ਨੌਕਰੀ ਕਰੇਗਾ, ਉਹਨੂੰ ਫਿਰ ਪੈਨਸ਼ਨ ਮਿਲੇਗੀ, ਉਹ ਐਕਸ ਸਰਵਿਸਮੈਨ ਪਰਿਵਾਰ ਦਾ ਮੈਂਬਰ ਬਣੇਗਾ, ਫੌਜ ਨਾਲ ਸਦਾ ਜੁੜਿਆ ਰਹੇਗਾ ਤੇ ਉਹ ਉਦਾਹਰਣ ਬਣੇਗਾ ਬਾਕੀਆਂ ਲਈ ਫੌਜ ਨੂੰ ਜਵਾਨ ਕਰਨ ਲਈ ਤੇ ਮੋਟੀਵੇਟ ਹੋਏਗਾ ਕਿ ਜੇ ਮੈਨੂੰ ਆਪਣੀ ਹਿੰਦੁਸਤਾਨ ਦੀ ਖਾਤਰ ਲੜ ਮਰਨ ਦੀ ਜ਼ਰੂਰਤ ਪਏ, ਚਾਹੇ ਟੂ ਫਰੰਟ ਵਾਰ ਹੈ, ਚਾਹੇ ਕੋਈ ਦੁਸ਼ਮਣ ਨਾਲ, ਤੇ ਮੈਂ ਲੜ ਸਕਾਂ। ਇਸ ਕਰਕੇ ਕਾਂਗਰਸ ਪਾਰਟੀ ਨੇ ਆਪਣੇ ਨਿਆਂ ਪੱਤਰਾਂ 'ਚ ਫੈਸਲਾ ਲਿਆ ਕਿ ਅਸੀਂ ਇਸ ਪ੍ਰਥਾ ਨੂੰ ਡਿਸਕਾਰਡ ਕਰਾਂਗੇ, ਕਿਉਂਕਿ ਇਹਦੇ 'ਚ ਸਾਡੀ ਆਰਮੀ ਨੂੰ ਹਿੱਟ ਹੁੰਦਾ ਹੈ, ਸਾਡਾ ਫੌਜ ਦੀ ਪਿਰਾਮਿਡ ਦੀ ਥੱਲੜੇ ਪਿਰਾਮਿਡ 'ਚ ਕਮਜ਼ੋਰੀ ਆਉਂਦੀ ਹੈ, ਤਰੇੜ ਪਾਉਂਦੀ ਹੈ। ਇਹ ਸਾਡਾ ਨੈਸ਼ਨਲ ਸਿਕਿਉਰਿਟੀ ਦਾ ਹਿੱਸਾ ਆ। ਦੋ ਸਿਕਿਉਰਿਟੀਜ਼ ਦੀ ਗੱਲ ਆ, ਫੂਡ ਸਿਕਿਉਰਿਟੀ ਜਿਹੜੀ ਫਾਰਮਰਸ ਤੋਂ ਆਉਂਦੀ ਹੈ, ਉਹ ਵੀ ਨੈਸ਼ਨਲ ਸਿਕਿਉਰਿਟੀ ਦਾ ਹਿੱਸਾ ਹੈ, ਤੇ ਸਾਡੇ ਜਵਾਨ ਜਿਹੜਾ ਸਾਡੀ ਪਿਰਾਮਿਡ ਦਾ ਸਭ ਤੋਂ ਵੱਡਾ ਫੌਜ ਦਾ ਹਿੱਸਾ ਆ, ਉਹਦੀ ਸਿਕਿਉਰਿਟੀ ਸਟੇਬਿਲਿਟੀ ਦੀ ਸਾਡੀ ਜ਼ਰੂਰਤ ਆ, ਉਹ ਵੀ ਨੈਸ਼ਨਲ ਸਿਕਿਉਰਿਟੀ ਕਰਕੇ। ਇਸ ਕਰਕੇ ਜੈ ਜਵਾਨ ਤੇ ਜੈ ਕਿਸਾਨ ਦਾ ਜਿਹੜਾ ਨਾਅਰਾ ਆ, ਉਹਨੂੰ ਅਸੀਂ ਸਟਰੈਂਥਨ ਕਰਾਂਗੇ। ਜਿਹੜੇ ਅਗਨੀਵੀਰ ਭਰਤੀ ਹੋ ਗਏ ਨੇ, ਉਹਨਾਂ ਨੂੰ ਪੱਕੇ ਕਰਾਂਗੇ। ਔਰ ਆਹ ਵਾਲੀ ਜਿਹੜੀ ਸਾਡੀ ਭਾਵਨਾ ਹੈ, ਸਾਡਾ ਜਿਹੋ ਜਿਹਾ ਸਾਡਾ ਖਿੱਤਾ ਰਹਿ ਗਿਆ, ਜਿਹੋ ਜਿਹਾ ਸਾਡਾ ਚਾਰ ਚੁਫੇਰਾ ਹੈ ਟੂ ਫਰੰਟ ਵਾਰ ਦਾ, ਸਾਡੀ ਸਟ੍ਰੈਟੇਜਿਕ ਡਿਫੈਂਸ ਵੀ ਕਮਜ਼ੋਰੀ ਨਾ ਹੋਵੇ। ਤੁਸੀਂ ਘਰਾਂ 'ਚ ਦੇਖਿਆ ਹੋਊਗਾ ਕਿ ਜਿਨ੍ਹਾਂ ਨੇ ਚਾਰ ਚਾਰ ਜਨਰੇਸ਼ਨਸ ਦਿੱਤੀਆਂ ਨੇ, ਮੈਂ ਉਹਨਾਂ ਦੇ ਘਰਾਂ 'ਚ ਵਿਜ਼ਿਟ ਕਰਦਾ ਹਾਂ, ਬਤੌਰ ਪੁਲਿਸ ਅਫਸਰ ਦੇਖਿਆ, ਉਹਨਾਂ ਨੇ ਆਪਣੀਆਂ ਦੀਵਾਰਾਂ ਦੇ ਉੱਤੇ ਮੈਡਲਸ ਟੰਗੇ ਨੇ, ਫੋਟੋਆਂ ਟੰਗੀਆਂ ਨੇ। ਅਗਲੀ ਜਨਰੇਸ਼ਨ ਦਾ ਬੱਚਾ ਉਹਨਾਂ ਵੱਲ ਦੇਖ ਕੇ ਕਹਿੰਦਾ, ਮੈਂ ਦੁਬਾਰਾ ਫੌਜ 'ਚ ਜਾਊਂਗਾ, ਮੈਂ ਭਰਤੀ ਹੋਊਂਗਾ। ਤੁਸੀਂ ਪਿੱਛੇ ਜਿਹੇ ਇੱਕ ਹਰਿਆਣੇ ਦੀ ਇੱਕ ਲੜਕੀ ਜਿਹੜੀ ਸ਼ੂਟਰ, ਉਹਨੇ ਗੋਲਡ ਮੈਡਲ ਲਿਆ, ਉਹ ਕਹਿੰਦੀ ਮੈਂ ਤੇ ਆਪਣੇ ਫਾਦਰ ਸਾਹਿਬ ਨੂੰ ਵੈਪਨਸ ਦੇਖਦੀ ਸੀ, ਉਹ ਫੌਜ 'ਚ ਸੀਗੇ ਤੇ ਮੈਂ ਮੋਟੀਵੇਟ ਹੋ ਕੇ ਸ਼ੂਟਿੰਗ 'ਚ ਆ ਗਈ। ਇਹ ਵਾਲੀ ਜਿਹੜੀ ਮੋਟੀਵੇਸ਼ਨ ਹੈ, ਇਹ ਤਾਂ ਹੀ ਬਣ ਸਕਦੀ ਹੈ ਜੇ ਅਸੀਂ ਫੌਜ ਨੂੰ ਟੀਮ ਨਾ ਸਮਝਦੇ ਹੋਏ ਉਹਨੂੰ ਸਾਡਾ ਹਿੰਦੁਸਤਾਨ ਦੀ ਸਭ ਤੋਂ ਵੱਡੀ ਫੈਮਿਲੀ ਸਮਝੀਏ। ਸਾਡੀ ਹੈਰੀਟੇਜ ਹੈ, ਉਹਦੇ ਵਿੱਚ ਸ਼ਹਾਦਤਾਂ ਨੇ। ਤੇ ਹੁਣ ਮੈਂ ਅਗਲੀ ਲਾਈਨ ਦੀ ਗੱਲ ਕਰਨਾ ਚਾਹੂੰਗਾ ਜਿਹੜੀ ਸ਼ਾਹ ਮੁਹੰਮਦ ਅਗਲੀ ਕਹਿੰਦਾ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਇੱਥੇ ਖਾਲਸਾ ਪੰਜਾਬ ਦੀ ਫੌਜ ਜਿਹੜੀ ਸੀ ਉਹਦਾ ਹਵਾਲਾ ਹੈ ਔਰ ਸਰਕਾਰ ਮਹਾਰਾਜਾ ਰਣਜੀਤ ਸਿੰਘ ਦਾ ਹਵਾਲਾ ਹੈ। ਇਹਦਾ ਮਤਲਬ ਹੈ ਕਿ ਜੇ ਸਰਕਾਰ ਚੰਗੀ ਹੋਵੇ, ਜੇ ਲੀਡਰਸ਼ਿਪ ਚੰਗੀ ਹੋਵੇ, ਜੇ ਉਹ ਇਹਨਾਂ ਭਾਵਨਾ, ਕੀਮਤਾਂ, ਕਦਰਾਂ ਨੂੰ ਸਮਝਦੀ ਹੋਏ ਕਿ ਫੌਜ ਸਾਡੀ ਪਰਿਵਾਰ ਆ, ਇਹ ਸਾਡੇ ਸਭ ਤੋਂ ਦਿਲ ਦੇ ਨੇੜੇ ਦੇ ਇਨਸਾਨ ਨੇ, ਤੇ ਫਿਰ ਸਰਕਾਰ ਉਹਦਾ ਖਿਆਲ ਰੱਖੇਗੀ, ਨਾ ਕਿ ਉਹਨਾਂ ਨਾਲ ਤੋੜ ਵਿਛੋੜਾ ਕਰੇਗੀ ਜਾਂ ਫੌਜ ਨੂੰ ਕਮਜ਼ੋਰ ਕਰੇਗੀ। ਇਹਨਾਂ ਕਦਰਾਂ ਕੀਮਤਾਂ ਦਾ ਖਿਆਲ ਰੱਖਦੇ ਹੋਏ ਕਾਂਗਰਸ ਪਾਰਟੀ ਨੇ RahulGandhi ਜੀ ਦੀ ਕਮਾਂਡ ਦੇ ਅੰਡਰ, ਖੜਗੇ ਜੀ ਦੇ ਕਮਾਂਡ ਦੇ ਅੰਡਰ ਇਹ ਫੈਸਲਾ ਕੀਤਾ, ਨਿਆਂ ਪੱਤਰ 'ਚ ਅਨਿੱਖੜਵਾਂ ਅੰਗ ਬਣਾਇਆ ਤੇ 4 ਜੂਨ ਤੋਂ ਬਾਅਦ ਜਦੋਂ ਇੰਡੀਆ ਅਲਾਇੰਸ ਕਾਂਗਰਸ ਦੀ ਸਰਕਾਰ ਬਣੇਗੀ, ਇਸ ਮੈਟਰ ਦੀ ਸਾਰੇ ਇਸ ਬੈਕਗ੍ਰਾਉਂਡ ਦੇ ਤਹਿਤ ਅਸੀਂ ਖਤਮ ਕਰਾਂਗੇ। ਅਗਨੀਵੀਰ ਜਿਹੜੇ ਆਲਰੇਡੀ ਭਰਤੀ ਹੋ ਗਏ, ਉਹਨਾਂ ਨੂੰ ਵੀ ਪੱਕੇ ਮੁਲਾਜ਼ਮ ਬਣਾਵਾਂਗੇ। ਇਹ ਨਹੀਂ ਹੋਏਗਾ ਕਿ ਜਿਵੇਂ ਪੁਲਿਸ ਨੇ ਐਸਪੀਓਸ ਦਾ ਬਾਅਦ ਚ ਦੇਖਿਆ ਤੇ ਬੜਾ ਵਾਈਜ਼ ਡਿਸੀਜਨ ਲੈ ਕੇ ਉਹਨਾਂ ਨੂੰ ਪੱਕੇ ਪੁਲਿਸ ਦੇ ਮੁਲਾਜ਼ਮ ਬਣਾਇਆ, ਇੰਝ ਹੀ ਇਹ ਜਵਾਨ ਬਣਨਗੇ ਤੇ ਇੰਡੀਅਨ ਆਰਮਡ ਫੋਰਸ ਦਾ ਜਿਹੜਾ ਸਪੋਏ ਕੈਡਰ ਹੈ, ਬਿਗੇਸਟ ਪਿਰਾਮਿਡ ਹੈ ਸਾਡੀ, ਉਹ ਦੁਬਾਰਾ ਸਟਰੈਂਥਨ ਹੋਏਗਾ, ਸਾਡੀ ਨੈਸ਼ਨਲ ਸਿਕਿਉਰਿਟੀ ਸਟਰੈਂਥਨ ਹੋਏਗੀ। ਐਨਡੀਏ ਸਰਕਾਰ ਦੇ ਬੀਜੇਪੀ ਸਰਕਾਰ ਨੇ ਜਿਹੜਾ ਇਹ ਸਭ ਤੋਂ ਮਾੜੀ ਗੱਲ ਸਾਡੀ ਨਜ਼ਰ ਆਈ ਤੇ ਕੀਤੀ ਹੈ, ਉਹਦੇ ਵਿੱਚ ਸੁਧਾਰ ਲਿਆਵਾਂਗੇ। ਇਸ ਕਰਕੇ ਮੈਂ ਅਪੀਲ ਕਰਦਾ ਹਾਂ ਕਿ ਜਿਹੜੇ ਵੀ ਸਾਡੇ ਇਸ ਗੱਲ ਨੂੰ ਸਮਝਣ, ਐਕਸ ਸਰਵਿਸਮੈਨ ਜਿਹੜੇ ਫੌਜ 'ਚ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਖੁਸ਼ੀ ਨਾਲ ਸਾਡੇ ਨਾਲ ਜੁੜਨਾ ਚਾਹੀਦਾ ਹੈ, ਕਾਂਗਰਸ ਪਾਰਟੀ ਨੂੰ ਵੋਟ ਦੇਣੀ ਚਾਹੀਦੀ ਹੈ। 1 ਜੂਨ ਨੂੰ ਸਾਡੇ ਪੰਜੇ ਤੇ ਮੋਹਰ ਲਗਾ ਕੇ ਸਾਨੂੰ, ਸਾਡੇ ਕੈਂਡੀਡੇਟਸ ਨੂੰ ਤਾਕਤਵਰ ਬਣਾਓ, ਰਾਹੁਲ ਜੀ ਨੂੰ ਸਟਰੈਂਥਨ ਕਰੋ, ਤਾਂ ਕਰਕੇ ਜੈ ਜਵਾਨ ਤੇ ਜੈ ਕਿਸਾਨ ਦੇ ਨਾਅਰੇ ਦੇ ਤਹਿਤ ਅਸੀਂ ਨੈਸ਼ਨਲ ਸਿਕਿਉਰਿਟੀ ਨੂੰ ਕਾਇਮ ਰੱਖੀਏ ਔਰ ਅਗਾਂਹ ਵਧੀਏ, ਹੋਰ ਤਰੱਕੀ ਕਰੀਏ, ਤਾਂ ਕਰਕੇ ਟਰੂ ਫਰੰਟ ਵਾਰ ਵਾਸਤੇ ਵੀ ਅਸੀਂ ਤਾਕਤਵਰ ਰਹੀਏ ਤੇ ਇਸ ਫੌਜ ਦੀ ਫੈਮਿਲੀ ਵਾਸਤੇ ਮਾਣ ਤਾਣ ਰੱਖੀਏ ਔਰ ਅਗਾਂਹ ਵਧੀਏ।
ਢਿੱਲੋਂ ਸਾਹਿਬ।
ਜੈ ਹਿੰਦ।
ਢਿੱਲੋਂ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਪੁਲਿਸ ਅਫਸਰ ਰਹੇ ਹੋ। ਜੀਤਮਿੰਦਰ ਸਿੱਧੂ ਵੀ ਕਹਿੰਦੇ ਪੰਜਾਬ 'ਚ ਡਰੱਗ ਬਹੁਤ ਜ਼ਿਆਦਾ ਹੈ, ਪੁਲਿਸ ਦਾ ਤਾਲਮੇਲ ਤੋਂ ਬਿਨਾਂ ਨਹੀਂ ਪੋਸੀਬਲ ਹੈਗਾ ਇਹ, ਵੀ ਇਹਨੂੰ ਨੈਕਸਸ ਨੂੰ ਤੋੜਨਾ ਪਏ। ਕਿੱਦਾਂ ਤੁਸੀਂ ਤਾਂ ਬਹੁਤ ਚਿਰ ਰਹੇ ਹੋ, ਕੀ ਲੱਗਦਾ ਤੁਹਾਨੂੰ?
ਮੈਂ ਤੁਹਾਡਾ ਇਸ ਸਵਾਲ ਦਾ ਜਵਾਬ ਐਂਡ ਤੇ ਦਿੰਦਾ। ਇੱਕ ਵਾਰੀ ਮੈਂ ਚਾਹੂੰਗਾ ਕਿ ਜਿਹੜੇ ਟੌਪਿਕ ਤੇ ਮੇਰੇ ਨਾਲ ਪਤਾ ਕਿਉਂ ਜੁੜਿਆ ਹੈ? ਮੈਂ ਫੌਜ ਦੀ ਨੌਕਰੀ ਨਹੀਂ ਕੀਤੀ, ਲੇਕਿਨ ਟੈਰਰਿਜ਼ਮ ਦੇ ਦੌਰਾਨ ਮੇਰੀ ਗੱਡੀ ਤਿੰਨ ਵਾਰੀ ਐਂਬੁਸ਼ ਹੋਈ। ਮੇਰੇ ਇੱਕ ਡੀਆਈਜੀ ਮੇਰੇ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਸੀ ਐਨਕਾਊਂਟਰ 'ਚ, ਤਰਨਤਾਰਨ ਦੇ ਇੱਕ ਐਨਕਾਊਂਟਰ 'ਚ। ਫੌਜ ਦੇ ਨਾਲ ਮੈਂ ਕਾਰਗਿਲ ਵਾਰ ਦੀ ਗੱਲ ਕਰਦਾ, ਟਾਈਗਰ ਹਿੱਲ ਦਾ ਤੁਸੀਂ ਇੱਕ ਵਾਰੀ ਧਿਆਨ ਦੇਣਾ, ਰਾਤ ਦਾ ਵੇਲਾ ਆ, ਉੱਪਰ ਪਾਕਿਸਤਾਨੀ ਫੌਜ ਬੈਠੀ ਆ, ਉਹ ਵੈਲ ਇਕਵਿਪਡ ਆ, ਵੈਲ ਆਰਮਡ ਆ, ਔਰ ਅਸੀਂ ਥੱਲਿਓਂ ਉੱਪਰ ਨੂੰ ਜਾ ਰਹੇ ਆ। ਸਾਡੇ ਫੌਜ ਦੇ ਜਵਾਨ ਖੱਬੇ ਪਾਸੇ ਨੂੰ ਗੋਲੀ ਲੱਗ ਕੇ ਜ਼ਖਮੀ ਹੋ ਗਿਆ, ਮੰਨ ਲਓ, ਮੈਂ ਇੱਕ ਤੁਹਾਨੂੰ ਪਿਕਚਰਾਈਜ਼ ਕਰ ਰਿਹਾ ਕਹਾਣੀ, ਸੱਜੇ ਪਾਸੇ ਇੱਕ ਮੇਰੇ ਜਵਾਨ ਦੇ ਸਾਥੀ ਦੀ ਸ਼ਹਾਦਤ ਹੋ ਜਾਂਦੀ ਹੈ। ਮੈਂ ਫੇਰ ਵੀ ਅੱਗੇ ਵੱਧਦਾ, ਫੇਰ ਵੀ ਗੋਲੀਆਂ ਨੂੰ ਫੇਸ ਕਰਦਾ, ਅਲਟੀਮੇਟਲੀ ਟਾਈਗਰ ਹਿੱਲ ਤੇ ਪਹੁੰਚਦਾ ਹਾਂ, ਉਹਨਾਂ ਸਾਰਿਆਂ ਨੂੰ ਠੋਕਦਾ ਹਾਂ ਦੁਸ਼ਮਣਾਂ ਨੂੰ, ਤੇ ਹਿੰਦੁਸਤਾਨ ਦਾ ਝੰਡਾ ਗੱਡ ਕੇ ਤੇ ਮੈਂ ਹਿੰਦੁਸਤਾਨ ਦਾ ਜਿਹੜਾ ਸਾਡਾ ਜਨ ਗਣ ਮਨ ਸਾਡਾ ਹੈਗਾ, ਉਹਨੂੰ ਅਸੀਂ ਪੜ੍ਹਦੇ ਹਾਂ। ਇਹ ਪਿਛੋਕੜ ਦੇ ਤਹਿਤ ਭਾਵਨਾਤਮਕ ਤੌਰ ਤੇ ਗੱਲ ਕਰ ਰਿਹਾ। ਜਿਹੜੀ ਤੁਸੀਂ ਸਵਾਲ ਪੁੱਛਿਆ ਤੇ ਮੇਰਾ ਕੋਰ ਫੀਲਡ ਰਿਹਾ ਹੈ। ਮੈਂ ਬਤੌਰ ਐਸਐਸਪੀ ਬਰਨਾਲਾ ਸਭ ਤੋਂ ਪਹਿਲਾਂ, ਕਿਸੇ ਨੂੰ ਪੁੱਛੋ, 2000 2003 ਦੇ ਵਿੱਚ ਡਰੱਗਸ ਦੇ ਵਿੱਚ ਪਹਿਲੀ ਵਾਰੀ ਕੈਂਪੇਨ ਸ਼ੁਰੂ ਕੀਤਾ ਸੀ। ਇਹਦਾ ਜਵਾਬ ਮੈਂ ਜ਼ਰੂਰ ਦੇਣਾ ਚਾਹੂੰਗਾ, ਪਰ ਮੈਂ ਚਾਹੂੰਗਾ ਕਿ ਪਹਿਲਾਂ ਆਹ ਵਾਲਾ ਜਿਹੜਾ ਮਸਲਾ, ਜਿਹੜਾ ਮੈਂ ਤੁਹਾਡੇ ਬੜਾ ਅਹਿਮ ਮਸਲਾ ਸਾਹਮਣੇ ਲਿਆਂਦਾ ਹੈ, ਇਹ ਲੋਕਾਂ ਤੱਕ ਪਹੁੰਚੇ ਚੰਗੀ ਤਰ੍ਹਾਂ, ਇਹਦੇ ਤੇ ਸਵਾਲ ਪੁੱਛੋ।
ਸਰ, ਤੁਸੀਂ ਫੌਜ ਦਾ ਮੁੱਦਾ ਉਠਾਇਆ ਹੈਗਾ ਇੱਥੇ, ਪਰ ਪੰਜਾਬ ਦੇ ਕਾਫੀ ਅਹਿਮ ਮੁੱਦੇ ਹੈਗੇ ਆ। ਗੁਰਿੰਦਰ ਸਿੰਘ ਢਿੱਲੋਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੀ ਕਰਨਾ ਚਾਹੁੰਦੇ ਆ?
ਓਕੇ, ਪੰਜਾਬ ਦੇ ਮੁੱਦਿਆਂ ਦੇ ਵਿੱਚ ਸਾਡੀ ਐਗਰੇਰੀਅਨ ਸਟੇਟ ਹੈ। ਅਜੇ ਤੱਕ ਅਸੀਂ ਇੰਡਸਟਰੀਅਲੀ ਇੰਨਾ ਡਿਵੈਲਪ ਨਹੀਂ ਹੋ ਸਕੇ ਜਿਵੇਂ ਬਾਕੀ ਸਟੇਟਸ ਡਿਵੈਲਪ ਹੋ ਗਈਆਂ। ਜਿਉਂ-ਜਿਉਂ ਇਕਨੋਮਿਕ ਗਰੋਥ ਹੋਈ ਆ, ਸਾਡੀ ਸਟੇਟ ਪਿੱਛੇ ਰਹਿ ਗਈ, ਬਾਕੀ ਸਟੇਟਸ ਅੱਗੇ ਚੱਲੀਆਂ। ਇੱਕ ਟਾਈਮ ਤਾਂ ਅਸੀਂ ਇੱਕ ਨੰਬਰ ਤੇ ਹੁੰਦੇ ਸੀ ਤੇ ਜਦੋਂ ਸਾਡੇ ਵੱਲ ਕੋਈ ਪੁੱਛਦਾ ਸੀ, ਕਿਤੇ ਜਾਂਦੇ ਸੀ ਕਿ ਅਸੀਂ ਪੰਜਾਬ ਦੇ ਹਾਂ ਜੀ, ਅਗਲੇ ਸੋਚਦੇ ਸੀ ਇਹ ਡਿਵੈਲਪ ਸਟੇਟ ਹੈ। ਲੇਕਿਨ ਸਾਡੀ ਐਗਰੀਕਲਚਰ ਸੈਕਟਰ ਪਿੱਛੇ ਰਹਿ ਗਿਆ, ਇੰਡਸਟਰੀਅਲ ਸੈਕਟਰ ਲਈ ਕੁਝ ਹੋਇਆ ਹੀ ਨਹੀਂ। ਫਿਰ ਜਿਹੜੀ ਡਿਵੈਲਪਮੈਂਟ ਵੀ ਹੋਈ ਹੈ, ਉਹ ਲੌਪਸਾਈਡਡ ਹੋਈ ਹੈ। ਸੈਲਫ ਇੰਟਰਸਟ ਗਰੁੱਪਸ ਨੇ ਇੱਕ ਖਿੱਤੇ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ। ਸਾਡਾ ਸਰਮਾਇਆ ਸਾਰੇ, ਫੋਰ ਐਗਜ਼ਾਮਪਲ ਲੁਧਿਆਣਾ ਹੈ, ਸਭ ਤੋਂ ਜ਼ਿਆਦਾ ਇਨਕਮ ਉਸ ਤੋਂ ਸਰਕਾਰ ਨੂੰ ਹੁੰਦੀ ਹੈ। ਲੇਕਿਨ ਮੈਂ ਪਿੱਛੇ ਵੀ ਉਦਾਹਰਨ ਦਿੱਤੀ ਸੀ, ਮੋਹਾਲੀ ਤੇ ਚੰਡੀਗੜ੍ਹ ਸਾਡੇ ਪੂਰੇ ਪੰਜਾਬ ਦੇ ਐਂਡ ਤੇ ਬੈਠੇ ਨੇ। ਮੋਹਾਲੀ ਦੀ 6-7 ਲੱਖ ਪੋਪੂਲੇਸ਼ਨ ਹੈ, ਲੇਕਿਨ ਪੀਸੀਏ ਦੇ ਦੋ ਸਟੇਡੀਅਮ ਬਣ ਗਏ, ਇੱਕ ਮੋਹਾਲੀ 'ਚ, ਇੱਕ ਮੁੱਲਾਂਪੁਰ 'ਚ। ਉਹਨੂੰ ਹੁਣ ਮੁੱਲਾਂਪੁਰ ਵਾਲੇ ਨੂੰ ਇਹਨਾਂ ਨੇ ਆਈਪੀਐਲ 'ਚ ਮੈਂ ਜਾ ਕੇ ਦੇਖਿਆ ਸੀ, ਭਰਨਾ ਵੀ ਔਖਾ ਹੋ ਗਿਆ, ਉਹਦਾ ਸਟੈਂਡਰਡ ਆਫ ਕੰਸਟਰਕਸ਼ਨ we poor ਹੈ। ਇਹੀ ਸਟੇਡੀਅਮ ਫਰਜ਼ ਕਰੋ ਨਿਊਟਰਲੀ ਮੈਂ ਚਾਹੂੰਗਾ ਇੱਕ ਸਟੇਡੀਅਮ ਲੁਧਿਆਣੇ ਬਣੇ, ਇੱਕ ਬਠਿੰਡਾ ਬਣੇ, ਇੱਕ ਜਲੰਧਰ ਬਣੇ। ਇਹਨਾਂ ਤਿੰਨਾਂ, ਮੰਨ ਲਓ ਲੁਧਿਆਣੇ ਸਟੇਡੀਅਮ ਹੈ, ਉਹ 50,000 ਦਾ ਵੀ ਭਰ ਜਾਊਗਾ ਤੁਹਾਡਾ। ਨਾਲੇ ਇਹ ਨਹੀਂ ਨਜ਼ਰ ਆਊਗਾ ਕਿ ਕਿਸੇ ਸੈਲਫ ਇੰਟਰਸਟ ਗਰੁੱਪ ਜਿਹੜੇ ਨੇ, ਜਿਵੇਂ ਇੱਕ ਫਿਲਾਸਫਰ ਨੇ ਕਿਹਾ ਕਿ "Bureaucracy is march of God on earth", ਉਹ ਨਹੀਂ ਹੋਣਾ ਚਾਹੀਦਾ। ਸਾਡਾ ਪੈਸਾ, ਮੈਂ ਚਾਹੁੰਦਾ ਕਿ ਇਹ ਪੈਸਾ ਜਿਹੜਾ ਪੂਰੇ ਪੰਜਾਬ ਵਾਸਤੇ ਖਰਚ ਹੋਏ, ਇਹ ਚਾਹੁੰਦਾ ਹੈ ਕਰਨਾ। ਅਗਲੀ ਗੱਲ, ਡਾਈਵਰਸਿਫਿਕੇਸ਼ਨ ਤੋਂ ਬਿਨਾਂ ਅਸੀਂ ਕਾਮਯਾਬ ਨਹੀਂ ਪੰਜਾਬ ਹੋ ਸਕਦਾ ਔਰ ਉਹ ਡਾਈਵਰਸਿਫਿਕੇਸ਼ਨ ਇੱਕੋ ਤਰੀਕੇ ਨਾਲ ਹੋਏਗੀ ਜੇ ਅਸੀਂ ਲੀਗਲ ਗਾਰੰਟੀ ਆਫ ਐਮਐਸਪੀ ਦੇ ਦਿਆਂਗੇ, ਜਿਹੜੀ ਕਾਂਗਰਸ ਨੇ ਆਪਣੇ ਮੈਨੀਫੈਸਟੋ 'ਚ ਇੱਕ ਗਾਰੰਟੀ ਦੇ ਤੌਰ ਤੇ ਕੀਤੀ ਹੈ। ਜਦੋਂ ਇਹ ਲਾਗੂ ਹੋ ਗਈ ਜੂਨ ਤੋਂ ਬਾਅਦ, ਤੁਸੀਂ ਦੇਖੋਗੇ ਆਇਲ, ਆਹੀ ਬੈਲਟ ਜਿਹੜੀ 'ਚ ਮੈਂ ਬੈਠਾ ਹਾਂ, ਆਇਲ ਸੀਡ ਦੇ ਤਹਿਤ ਤੁਹਾਡੇ ਕੋਲੋਂ ਸਨਫਲਾਵਰ ਜਿਹੜਾ 6600 ਰੁਪਏ ਆ, 4500 ਵਿਕ ਰਿਹਾ ਤੇ ਖਤਮ ਹੋ ਗਿਆ। ਆਇਲ ਸੀਡ, ਕਾਟਨ ਸੀਡ, ਬਾਕੀ ਸਰਸੋਂ, ਇਹ ਸਾਰੇ ਇਸ ਖਿੱਤੇ 'ਚ ਵਾਧੂਗੀ। ਤੁਸੀਂ ਦੇਖੋਗੇ ਕਿ 1,75,000 ਕਰੋੜ ਰੁਪਇਆ ਸਾਲ ਦਾ ਸਰਕਾਰ ਬਾਹਰੋਂ ਐਡੀਬਲ ਆਇਲ ਮੰਗਵਾਉਣ ਲਈ ਵਰਤ ਰਹੀ ਹੈ, ਉਹ ਐਗਰੀਕਲਚਰ ਸੈਕਟਰ ਆਏਗਾ, ਮੇਰਾ ਪਾਣੀ ਦਾ ਸਤਹ ਹੋਵੇ। ਇਹ ਸਾਰੀਆਂ ਗੱਲਾਂ ਵੱਲ ਅਸੀਂ ਸਰਕਾਰ ਧਿਆਨ ਨਹੀਂ ਦੇ ਰਹੀ। ਆ 1991 ਤੋਂ ਬਾਅਦ, ਰਿਫਾਰਮਸ ਤੋਂ ਬਾਅਦ ਲੀਗਲ ਗਾਰੰਟੀ ਆਫ ਐਮਐਸਪੀ, ਲੇਕਿਨ ਉਹਦੇ ਸਭ ਤੋਂ ਵੱਡੀ ਗੱਲ ਕਿ ਜਿਹੜੀ ਗੱਲ ਅਸੀਂ ਨਿਆਂ ਪੱਤਰ 'ਚ ਕਹੀ ਹੈ, ਮੈਨੀਫੈਸਟੋ 'ਚ ਕਹੀ ਹੈ, on the basis of Swaminathan Commission report, ਉਹਦੇ ਨਾਲ ਹਰ ਇੱਕ ਐਮਐਸਪੀ ਤੇ 40% ਪ੍ਰੋਫਿਟ ਮਿਲੇਗਾ। ਤੇ ਨਾਰਮਲੀ ਇਹ ਲੱਗਦਾ ਹੈ ਕਿ ਇਹ ਪ੍ਰੋਫਿਟ ਸ਼ਾਇਦ ਫਾਰਮਰ ਦੀ ਜੇਬ 'ਚ ਜਾਊਗਾ। ਨਹੀਂ, ਇਹ ਜਦੋਂ ਐਗਰੀਕਲਚਰ ਸੈਕਟਰ 'ਚ ਆਏਗਾ, 50% ਸੁਸਾਇਟੀ ਅਜੇ ਵੀ ਸਾਡੀ ਐਗਰੀਕਲਚਰ ਤੇ ਡਿਪੈਂਡੈਂਟ ਹੈ। ਡਾਈਵਰਸਿਫਿਕੇਸ਼ਨ ਹੋਏਗੀ ਇਸ ਕਿੱਤੇ ਦੀ, ਪੈਡੀ ਘਟੇਗੀ, ਪ੍ਰੋਫਿਟ ਵਧੇਗਾ। ਫਾਰਮਰ ਨੇ ਆਪਣੇ ਕੋਲ ਨਹੀਂ ਰੱਖਣਾ, ਉਹਨੇ ਵਾਈਟ ਗੁੱਡਸ ਖਰੀਦੂਗਾ, ਫ੍ਰਿਜ ਖਰੀਦੂਗਾ, ਟੀਵੀ ਖਰੀਦੂਗਾ, ਆਪਣਾ ਲੋਨ ਦਊਗਾ। 300 ਦੇ ਕਰੀਬ ਆਤਮ ਹੱਤਿਆ ਹੋ ਰਹੀਆਂ ਨੇ ਇਸ ਵੇਲੇ ਫਾਰਮਰ ਕਰ ਰਿਹਾ, ਉਹ ਖਤਮ ਹੋਣਗੀਆਂ। ਜਿਹੜੇ ਨਾਲ ਰਿਲੇਟਡ, ਹੁਣ ਜੇ ਮੈਂ ਪੇਂਟ ਕਰੂੰਗਾ, ਲੋਨ ਟਾਈਮ ਸੇ ਦਊਂਗਾ, ਵਾਈਟ ਗੁੱਡਸ ਖਰੀਦੂੰਗਾ, ਪੈਸਾ ਓਪਨ ਇਕਨੋਮੀ ਚ ਆਏਗਾ, ਓਵਰਆਲ ਇਕਨੋਮੀ ਨੂੰ ਬੈਨੀਫਿਟ ਹੋਏਗਾ। ਸੋ ਇਹ ਗੱਲਾਂ ਮੈਂ ਬਤੌਰ ਪੋਲੀਟੀਸ਼ੀਅਨ ਆਇਆ ਇਹ ਕਰਨਾ ਚਾਹੁੰਦਾ ਹਾਂ ਕਿ ਇਹ ਚੀਜ਼ਾਂ ਇੰਪਲੀਮੈਂਟ ਹੋਣ ਤੇ ਸਟੇਟ ਦੀ ਲੌਪਸਾਈਡਡ ਡਿਵੈਲਪਮੈਂਟ ਨਾ ਹੋਏ, ਓਵਰਆਲ ਡਿਵੈਲਪਮੈਂਟ ਹੋਏ based on merit and requirement.
Sir, ਤੁਹਾਡੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ, ਕਾਂਗਰਸ ਨੇ ਪੰਜਾਬ 'ਚ ਕਾਫੀ ਲੰਬੇ ਸਮੇਂ ਤੋਂ ਰਾਜ ਕੀਤਾ, ਉਹ ਜਿਹੜੇ ਮੁੱਦੇ ਸੀਗੇ ਮੇਨ ਪੰਜਾਬ ਦੇ, ਉਹ ਕਰਨ 'ਚ ਨਾਕਾਮ ਰਹੇ ਆ, ਕੀ ਕਹਿਣਾ ਚਾਹੋਗੇ?
ਜਿਹੜੀਆਂ ਪੁਰਾਣੀਆਂ ਨਾਕਾਮੀਆਂ ਜਿਹੜੀਆਂ ਤੁਸੀਂ ਸਾਹਮਣੇ ਕਰ ਰਹੇ ਹੋ, 2002 ਤੋਂ 2007 ਤੱਕ ਇੱਕ ਸਰਕਾਰ ਰਹੀ ਕੈਪਟਨ ਸਾਹਿਬ ਦੀ, ਉਦੋਂ ਉਹਨਾਂ ਨੇ ਵਧੀਆ ਕੰਮ ਕੀਤਾ, ਉਹਨਾਂ ਨੂੰ ਦੁਬਾਰਾ ਲਿਆਂਦਾ। ਉਸ ਤੋਂ ਬਾਅਦ ਜਿਹੜੀ ਅਗਲੀ ਸਰਕਾਰ ਬਣੀ ਉਹਨਾਂ ਦੀ 22 ਤੱਕ ਵਾਲੀ, ਉਹਦੇ 'ਚ ਉਹਨਾਂ ਨੇ ਜੋ ਕੀਤਾ ਪਬਲਿਕ ਨੇ ਉਹਨੂੰ ਨਹੀਂ ਸਰਾਹਿਆ, ਉਹਨਾਂ ਨੇ ਡਿਵੈਲਪਮੈਂਟ ਪ੍ਰੋਪਰ ਨਹੀਂ ਕਰਾ ਸਕੇ ਬਤੌਰ ਚੀਫ ਮਿਨਿਸਟਰ। ਸਰਕਾਰ ਨੇ, ਪਬਲਿਕ ਨੇ ਵੋਟਾਂ ਦੇ ਤਹਿਤ ਦੱਸਣਾ ਤੇ ਉਹਨਾਂ ਨੂੰ ਬਾਹਰ ਕਰ ਦਿੱਤਾ। ਉਹ ਆਪ ਮੁਹਾਰੇ ਹੀ ਆਪਣੇ ਆਪ ਨੂੰ ਇਸ ਸਿਚੁਏਸ਼ਨ 'ਚ ਲੈ ਗਏ ਕਿ ਉਹਨਾਂ ਨੂੰ ਪਬਲਿਕ ਨੇ ਹੀ ਨਿਕਾਲ ਦਿੱਤਾ। ਮੈਂ ਪਟਿਆਲੇ ਦਾ ਰਹਿਣ ਵਾਲਾ। ਜਦੋਂ 22 ਦੀ ਉਹਨਾਂ ਦੀ ਐਂਡ ਹੁੰਦੀ ਹੈ ਤੇ ਜਿਹੜੀ 17 ਚ ਉਹਨਾਂ ਨੇ 11 ਮਾਰਚ 17 ਦੇ ਵਿੱਚ ਇਲੈਕਸ਼ਨ ਜਿੱਤੀ, ਉਹਨਾਂ ਦਾ ਮਾਰਜਨ 42,000 ਸੀਗਾ। ਜਦੋਂ 22 ਚ ਉਹਨਾਂ ਨੇ ਆਪਣੀ ਬੀਜੇਪੀ ਦੀ ਸਪੋਰਟ ਨਾਲ ਲੜੀ ਤੇ ਉਹਨਾਂ ਦੀ ਟੋਟਲ ਵੋਟ ਹੀ 27,000 ਪਈ। ਇਹ ਸਾਰੀਆਂ ਚੀਜ਼ਾਂ ਵੋਟਰ ਬੜੀ ਚੰਗੀ ਤਰ੍ਹਾਂ ਜਾਣਦਾ। ਜਿਹੜੀਆਂ ਗਲਤੀਆਂ ਕੀਤੀਆਂ ਸੀ, ਉਹਨਾਂ ਨੂੰ ਖਤਮ ਕਰਨ ਵਾਸਤੇ ਨਵੀਂ ਕਾਂਗਰਸ ਨੂੰ ਅੱਗੇ ਲਿਜਾਣ ਲਈ ਇੱਕ RahulGandhi ਜੀ ਦੀ ਕਮਾਂਡ ਹੇਠ, RahulGandhi ਜੀ ਬੜੇ ਹੰਬਲ, ਡਾਊਨ ਟੂ ਅਰਥ ਤੇ ਲੋਕਾਂ ਤੋਂ ਵਾਕਿਫ ਨੇ। ਉਹਨਾਂ ਨੇ ਇੰਨੇ ਹਜ਼ਾਰ ਕਿਲੋਮੀਟਰ ਯਾਤਰਾ ਕੀਤੀ ਆ। ਉਹਨਾਂ ਦੀ ਲੀਡਰਸ਼ਿਪ 'ਚ ਹੁਣ ਕਾਂਗਰਸ ਜਿਹੜੀ ਆ ਇੱਕ ਨਵੀਂ ਸਾਈਡ ਨੂੰ ਜਾ ਰਹੀ ਆ। ਇਹ ਜਿਹੜੀਆਂ ਗਲਤੀਆਂ ਕੋਈ ਰਹਿ ਵੀ ਗਈਆਂ ਨੇ, ਇਹਨਾਂ ਨੂੰ ਦਰੁਸਤ ਕੀਤਾ ਜਾਏਗਾ।
ਸਰ, ਲੋਕ ਪੰਜਾਬ ਦੇ ਮੰਨਦੇ ਆ ਜ਼ਿਆਦਾਤਰ ਕਿ ਵੱਡੇ ਵੱਡੇ ਜਿਹੜੇ ਰਾਜਨੇਤਾ ਪਹਿਲਾਂ ਪਹਿਲਾਂ ਵਾਅਦੇ ਜ਼ਰੂਰ ਕਰਦੇ ਆ ਤੇ ਜਦੋਂ ਸਰਕਾਰ ਬਣ ਜਾਂਦੀ ਹੈ, ਫਿਰ ਉੱਤੇ ਇੰਪਲੀਮੈਂਟ ਨਹੀਂ ਕੀਤਾ ਜਾਂਦਾ।
ਇਹ ਮੈਨੀਫੈਸਟੋ ਜੂਨ ਤੋਂ ਬਾਅਦ ਜਿਹੜੇ ਮੈਨੀਫੈਸਟੋ ਦੀ ਮੈਂ ਗੱਲ ਕਰ ਰਿਹਾ ਚ ਦੋ ਗਰੰਟੀਆਂ ਨੇ, ਇਹ ਲਾਗੂ ਹੋਣਗੀਆਂ। ਇਹੀ ਕਰੈਕਸ਼ਨ ਵਾਸਤੇ ਰਾਹੁਲ ਜੀ ਨੇ ਐਫਰਟ ਕਰ ਰਹੇ ਨੇ, ਆਪਣੇ ਹੱਥ 'ਚ ਕਮਾਂਡ ਲੈ ਕੇ ਇਹਨਾਂ ਚੀਜ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਲਿਖਿਆ ਆ ਇਹ ਹੁਣ ਲਾਗੂ ਹੋਏਗਾ, ਤਾਂ ਕਰਕੇ ਕਿਸੇ ਨੂੰ ਸ਼ਿਕਾਇਤ ਨਾ ਆਏ ਕਿ ਇਹਦੇ 'ਚ ਕੋਈ ਕਮੀ ਹੈ।
पंजाब के सारे बड़े नेता जिनके तीन तीन पीढ़ियां परिवार जुड़े रहे कांग्रेस से, सारे लोग छोड़ रहे हैं, क्या वजह है?
क्या जी?
जो इतने बड़े नेता हैं जिनकी तीन तीन जनरेशन जुड़ी रही कांग्रेस से, जालंधर का चौधरी परिवार या AMRINDER सिंह का परिवार या जाखड़, सारे लोग छोड़ रहे हैं, क्या वजह है?
ਇੱਕ ਬਾਟਲ ਇੱਕ ਬੋਟਲ ਤੁਸੀਂ ਰੱਖ ਲਓ।
पार्टी संभल नहीं रही है, सरकार कैसे चलाएंगे?
ऐसा है कि जो लोग गए हैं, अब अगर तो उन्होंने मेरिट पे कुछ छोड़ा होता तो मैं मान सकता हूं। ऐसी कोई बात नहीं है कि जो छिपी है, <clears throat> जिन लोगों के नाम लिए मैंने बतौर पुलिस अफसर उनके साथ काम किया है, उनके छोड़ने बीजेपी के कोई डेवलपमेंट मॉडल के लिए नहीं, वो पर्सनल <clears throat> reasons. अगर वो चले गए हैं तो पार्टी फील करती है that party is happy that they have gone, because new blood will come, new talent will come, and party अगर जो पुरानियां गलतियां रही होगी, ठीक है, उसको इम्प्रूव करेगी और स्टेट को और हिंदुस्तान को RahulGandhi जी की कमांड के हेठ एक बेटर कांग्रेस का नमूना पेश करें।
मतलब जो लोग चले गए उससे फायदा होगा कांग्रेस को?
कोई नुकसान नहीं होगा।
मैंने आपको उदाहरण दी है कि कैप्टन साहब कांग्रेस के बड़े नेता थे, वो चले गए। बाकियों को लगता है इससे कांग्रेस को पता नहीं क्या होगा, लेकिन उनको फायदा होगा। लेकिन उनकी पटियाला कॉन्स्टिट्यूंसी में ही उनको 27,000 वोट पड़े, कहीं 42,000 का मार्जिन था। इसका मतलब कांग्रेस को कोई नुकसान नहीं। और लोग समझ रहे हैं कि ये लोग इसलिए नहीं गए कि कोई स्टेट का इनके पास मोटिव था, मॉडल था। They have gone because of their different reasons. जब मैंने भी पार्टी ज्वाइन की है कांग्रेस, तो मैं एथलीट रहा हूं। मेरे को एक दिन पूछा था, मैंने कहा मैंने तो ट्रिपल जंप किया, इधर एक गवर्नमेंट है, सेंटर में और गवर्नमेंट है, फिर भी मैंने कांग्रेस ज्वाइन की। बहुत जाने सोचते थे पता नहीं क्या होगा। कारण RahulGandhi जी एक जैसे नेता हैं, जब ये प्राइम मिनिस्टर बनेंगे हिंदुस्तान के, मेरी ऑब्जर्वेशन 132 किलोमीटर वो और दरबार साहब के दौरान जैसे उनसे इंटरेक्शन की, एक humble, down to earth, personal touch, educated, फिर सिंपल मैन, कोई एरोगेंस नहीं है। और मैं रिपीट कर रहा हूं अपनी पुरानी स्टेटमेंट कि क्राइस्ट को किसी ने पूछा था कि दुनिया में राज कौन कर सकता है, उन्होंने कहा था humble will rule the world. जिस दिन ये कांग्रेस प्राइम मिनिस्टर बने राहुल जी, he will become the best prime minister of the country ever. I don't want to say anything against anybody. We have had good prime minister. I respect them. But he will set a benchmark to be good prime minister, to be accepted by all the people across different diversified citizens of the country.
ਕੀ ਲੱਗਦਾ ਤੁਹਾਨੂੰ ਪੰਜਾਬ 'ਚ ਪੰਜਾਬ ਦੇ ਲੋਕ ਕਾਂਗਰਸ ਦਾ ਸਾਥ ਦੇਣਗੇ ਜੀ ਇਸ ਚੋਣ 'ਚ?
ਮੈਂ ਜਿੱਥੇ ਜਿੱਥੇ ਗਿਆ ਕੈਂਪੇਨਿੰਗ ਵਾਸਤੇ ਜਾਂ ਕੋਈ ਇਹੋ ਜਿਹਾ ਖਿੱਤਾ ਨਹੀਂ ਹੈ। ਮਾਲਵੇ ਦਾ ਖਾਸ ਕਰਕੇ ਤੁਸੀਂ ਦੇਖੋ, ਮਾਝੇ 'ਚ ਤੇ ਮੇਰਾ ਹੋਮ ਡਿਸਟ੍ਰਿਕਟ ਪੈ ਗਿਆ। ਮਾਲਵੇ 'ਚ ਮੈਂ ਹਰ ਇੱਕ ਜਗ੍ਹਾ ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਫਰੀਦਕੋਟ, ਫਾਜ਼ਿਲਕਾ, ਅਬੋਹਰ, ਸੌਰੀ, ਫਿਰੋਜ਼ਪੁਰ, ਫਰੀਦਕੋਟ, ਇਹ ਐਸਐਸਪੀ ਸ਼ਿਪ ਕੀਤੀਆਂ। ਮੈਂ ਹਰ ਇੱਕ ਜਗ੍ਹਾ ਮੇਰੇ 2, 4, 10, 20, 50 ਫਰੈਂਡਸ ਨੇ ਜਿਨ੍ਹਾਂ ਨਾਲ ਗੱਲ ਕਰਦਾ, ਹਰ ਇੱਕ ਨੂੰ ਪੁੱਛਦਾ ਹਾਂ, ਜੋ ਅਸੀਂ ਫੀਡਬੈਕ ਮਿਲ ਰਹੀ ਹੈ ਉਹ ਹਰ ਕੋਈ ਕਹਿੰਦਾ ਜੀ ਕਾਂਗਰਸ ਦੇ ਕੈਂਡੀਡੇਟ ਅੱਗੇ ਨੇ। ਇਹ ਕਈ ਜਗ੍ਹਾ ਤੇ ਕਹਿ ਦਿੰਦੇ ਜੀ ਆਪ ਨਾਲ ਕੰਪੀਟੀਸ਼ਨ ਹੈ, ਕਈ ਜਗ੍ਹਾ ਤੇ ਕਹਿ ਦਿੰਦੇ ਆ ਬੀਜੇਪੀ ਨਾਲ ਕੰਪੀਟੀਸ਼ਨ ਹੈ, ਲੇਕਿਨ ਸਾਡੇ ਹਰ ਇੱਕ ਕੈਂਡੀਡੇਟ ਦੀ, ਮੈਜੋਰਟੀ ਕੈਂਡੀਡੇਟਸ ਜਿਹੜੀ ਮੇਰੇ ਕੋਲ ਫੀਡਬੈਕ ਹੈ ਬਤੌਰ ਐਕਸ ਪੁਲਿਸ ਅਫਸਰ ਆਲਸੋ, ਅਜੇ ਵੀ ਮੇਰੇ ਫਰੈਂਡਸ ਹੈਗੇ ਪੁਲਿਸ 'ਚ, ਜਾਂ ਮੇਰਾ ਆਪਣਾ ਡਾਇਰੈਕਟ ਰਾਬਤਾ ਆ, ਉੱਥੋਂ ਕਲੀਅਰਲੀ ਨਜ਼ਰ ਆਉਂਦਾ ਹੈ ਕਿ ਇਸ ਵਾਰੀ ਲੋਕਾਂ ਨੇ ਫੀਲ ਕਰ ਰਹੇ ਨੇ ਕਿ ਜੇ ਕੋਈ ਬੈਸਟ ਅਲਟਰਨੇਟਿਵ ਬਚਿਆ ਹੈ ਤੇ ਉਹ ਕਾਂਗਰਸ ਹੈ। ਕਾਂਗਰਸ ਦੇ ਕੈਂਡੀਡੇਟਸ ਨੂੰ ਜਿਤਾਓ ਤਾਂ ਕਰਕੇ ਰਾਹੁਲ ਜੀ ਸਟਰੈਂਥਨ ਹੋ ਤੇ 4 ਜੂਨ ਤੋਂ ਬਾਅਦ ਜਦੋਂ
ਬਠਿੰਡਾ में 1991 से कांग्रेस नहीं जीती, यहाँ का लग रहा है?
बिल्कुल ठीक है, ये तो दोबारा मैं कह रहा हूँ, ये तो स्टेटेड फैक्ट है, ये तो एक विजिबल।